ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਅਸੀਂ ਇਸ ਟਾਈਮ ਹੈਗੇ ਆ ਜੀ ਬਾਊਪੁਰ ਮੰਡ ਦੇ ਵਿੱਚ ਤੇ ਇਸ ਟਾਈਮ ਅਸੀਂ ਖੜੇ ਆ ਜੀ ਦਾਣਾ ਮੰਡੀ ਕਬੀਰਪੁਰ ਦੇ ਵਿੱਚ। ਤੇ ਜਿਵੇਂ ਕਿ ਸੰਗਤ ਜੀ ਤੁਸੀਂ ਸਾਰੇ ਪਾਸੇ ਦੇਖੋਗੇ, ਨਿੱਕੇ ਭਾ ਕੈਮਰਾ ਮਾਰਦੀ ਸਾਰੇ ਪਾਸੇ, ਤੇ ਮਿੱਟੀ ਦੇ ਢੇਰ ਲੱਗੇ ਆ। ਇਹ ਪੂਰੇ ਤਕਰੀਬਨ ਇੰਡੀਆ ਦੀ ਸੰਗਤ ਕਹਿ ਸਕਦੇ ਆ, ਜਿੱਥੋਂ ਜਿੱਥੋਂ ਮਿੱਟੀ ਆਈ ਆ। ਆਹ ਤੋੜੇ ਭਰੇ ਆ, ਕੁਝ ਤੋੜੇ ਭਰ ਕੇ ਬੰਨਾਂ ਦੇ ਜਾ ਚੁੱਕੇ ਆ ਲਾਗੇ। ਤੇ ਇੱਥੇ ਤਕਰੀਬਨ ਨਿਰੰਤਰ ਜਿਹੜੀ ਹੈਗੀ ਸੇਵਾ ਚੱਲ ਰਹੀ ਆ। ਤੇ ਵੀਰ ਜੀ, ਆਉਣ ਵਾਲੇ ਸਮੇਂ 'ਚ ਜਿਵੇਂ ਕਿ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਇਸ ਟਾਈਮ ਹੈਗੀ ਆ ਰਾਸ਼ਨ ਦੀ ਬਿਲਕੁਲ ਲੋੜ ਨਹੀਂ, ਠੀਕ ਆ ਜੀ। ਰਾਸ਼ਨ ਦੀ ਜਿਹੜੀ ਹੈਗੀ ਆ ਸਾਡੇ ਕੋਲ ਇੱਕ ਮਹੀਨੇ ਬਾਅਦ ਯਾਨੀ ਕਿ ਰਾਸ਼ਨ ਦੀ ਲੋੜ ਹੋ ਸਕਦਾ ਹੋਵੇ। ਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਣੀ ਲੱਥਣ ਤੇ ਜਿਹੜੀ ਸਭ ਤੋਂ ਵੱਡੀ ਡਿਮਾਂਡ ਹੋਣੀ ਆ, ਉਹ ਹਰਾ ਚਾਰਾ, ਜਿਹੜਾ ਹੁਣ ਵੀ ਲੋੜ ਹੈ ਹਰਾ ਚਾਰਾ, ਤੇ ਇਸ ਤੋਂ ਬਿਨਾ ਮਿੱਟੀ, ਡੀਜ਼ਲ ਦੀ ਸੇਵਾ ਜਿਹੜੀ ਇਸ ਟਾਈਮ ਬੇਕਦਰੀ ਹੋ ਰਹੀ ਸਭ ਤੋਂ ਵੱਧ, ਉਹ ਅੰਨ ਦੀ ਹੋ ਰਹੀ ਆ, ਲੰਗਰ ਦੀ ਹੋ ਰਹੀ ਆ, ਕਿਉਂਕਿ ਉਹਨਾਂ ਹੱਥਾਂ 'ਚ ਲੰਗਰ ਜਾ ਰਿਹਾ ਆ ਵੀ ਜਿਹੜੇ ਸੇਵਾ ਆ ਜਾ ਰਹੀ ਆ ਵੀ ਜਿਹੜੀ ਸੰਗਤ ਨੂੰ ਜ਼ਰੂਰਤ ਨਹੀਂ, ਮਤਲਬ ਕਿ ਆਟੇ ਦੀਆਂ ਥੈਲੀਆਂ, ਖੰਡ, ਜਿਹੜੇ ਘਰ ਆ, ਜਿਹੜੇ ਗਿਣਤੀ ਦੇ 124-25 ਘਰ ਆ ਜਿਹੜੇ ਪਾਣੀ ਦੇ ਵਿੱਚ ਆ ਹਲਕਾ ਸੁਲਤਾਨਪੁਰ ਲੋਧੀ ਦੇ ਵਿੱਚ। ਉਸ ਤੋਂ ਬਿਨਾਂ ਜਿਵੇਂ ਕਿ ਲਾਗੇ ਚੱਕਾਂ ਪਿੰਡ ਹੋਇਆ, ਹਾਜੀਪੁਰ, ਸੈਨਪੁਰ ਬੂਲੇ, ਲੋਧੀਵਾਲ ਹੋਇਆ, ਚਲੋ ਲੋਧੀਵਾਲ ਵਿੱਚ ਨਾ ਗਿਣੋ, ਗਾੜੀ ਕਬੀਰਪੁਰ ਆ ਜਾਓ, ਉਹ ਤੋਂ ਗਾੜੀ ਆਲੀਆਂ ਆ ਜਾਓ, ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਸਭ ਤੋਂ ਵੱਧ ਮਾਰ ਪਈ ਆ ਹਰੇ ਚਾਰੇ, ਡੰਗਰਾਂ ਵਾਲੇ ਚਾਰੇ ਦੀ। ਤੇ ਕਿਉਂਕਿ ਇਹਨਾਂ ਦਾ ਜ਼ਿਆਦਾਤਰ ਜਿਹੜੀ ਹੈਗੀ ਜ਼ਮੀਨ ਜਾਂ ਹਰਾ ਚਾਰਾ ਸੀਗਾ, ਉਹ ਦਰਿਆ ਤੋਂ ਪਰਲੀ ਸਾਈਡ ਸੀਗਾ, ਕਿਉਂਕਿ ਉਹ ਜ਼ਮੀਨ ਬਹੁਤ ਵਧੀਆ ਹੋਣ ਦਾ ਕਰਕੇ ਜ਼ਿਆਦਾਤਰ ਜਿਹੜਾ ਹਰਾ ਚਾਰਾ ਹੈਗਾ ਉਧਰ ਹੀ ਹੁੰਦਾ ਆ ਗਰਮੀਆਂ ਵਾਲਾ। ਤੇ ਇਸੇ ਤਰ੍ਹਾਂ ਹੀ ਹੁਣ ਸਾਡੇ ਸੁਖਪਾਲ ਵੀਰ ਜੀ ਜਿਹੜੇ ਹੈਗੇ ਆ, ਇਹ ਮਾਨਸਾ ਤੋਂ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਮਿੰਟ ਜੀ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਤੁਹਾਨੂੰ ਸਾਰਾ ਜਿਹੜਾ ਦੱਸ ਹੀ ਦਿੱਤਾ ਹੈ, ਕਿਉਂਕਿ ਜਿੱਥੇ ਵੀ ਕੋਈ ਸੇਵਾ ਦੀ ਲੋੜ ਪੈਂਦੀ ਹੈ, ਸੇਵਾਦਾਰਾਂ ਦੀ ਲੋੜ ਪੈਂਦੀ ਹੈ, ਤਾਂ ਸਾਡੀ ਭਾਈ ਬਾਲਾ ਜੀ ਨਿਸ਼ਕਾਮ ਸੇਵਾ ਸੁਸਾਇਟੀ ਜਿਹੜੀ ਗੁਰਦੁਆਰਾ ਬੇਰ ਸਾਹਿਬ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਬਣੀ ਹੋਈ ਹੈ। ਤੇ ਹਰ ਸਮੇਂ ਮੰਨ ਕੇ ਚੱਲੋ ਵੀ ਕਿਸੇ ਵੀ ਸੇਵਾਵਾਂ ਦੀ ਲੋੜ ਪੈਂਦੀ ਹੈ ਤਾਂ ਪ੍ਰਧਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਮੰਨ ਲਓ ਵੀ ਉੱਥੇ ਸਾਰੇ ਪਹੁੰਚਦੇ ਹਾਂ। ਅੱਜ ਦਾਸ ਵੀ ਅਸੀਂ ਮਾਨਸਾ ਤੋਂ ਪਹੁੰਚੇ ਹਾਂ ਜੀ। ਤੇ ਜਿਵੇਂ ਪ੍ਰਧਾਨ ਜੀ ਨੇ ਬੇਨਤੀ ਕੀਤੀ ਹੈ ਕਿ ਆਪ ਜੀ ਨੂੰ ਸਾਰਾ ਪਤਾ ਹੀ ਹੈ ਵੀ ਕਿ ਮੌਕਾ ਹੀ ਹੁਣ ਇਦਾਂ ਦਾ ਹੈ ਵੀ ਮੈਂ ਸਮਝਦਾ ਵੀ ਸਭ ਨਾਲੋਂ ਵੱਡੀ ਜਿਹੜੀ ਸੇਵਾ ਉਹ ਤਨ ਦੀ ਸੇਵਾ ਹੈ। ਤਨ ਦੀ ਸੇਵਾ ਹੈ। ਤਨ ਦੀ ਸੇਵਾ ਕੀ ਹੈ? ਕਿਉਂਕਿ ਸੇਵਾਦਾਰਾਂ ਦੀ ਵੱਧੋ ਵੱਧ ਲੋੜ ਹੈ।
ਸੇਵਾਦਾਰਾਂ ਦੀ ਵੱਧੋ ਵੱਧ ਲੋੜ ਹੈ ਵੀ ਕੋਸ਼ਿਸ਼ ਕਰੋ, ਜਿਵੇਂ ਅੱਜ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਮੰਡੀ ਦੇ ਵਿੱਚ ਅਸੀਂ ਆਏ ਹਾਂ, ਇੱਥੇ ਆ ਕੇ ਮੰਨ ਕੇ ਚੱਲ ਵੀ ਬੋਰਿਆਂ ਦੀ ਸੇਵਾ, ਜਿਹੜੀ ਭਰਨ ਦੀ ਸੇਵਾ, ਮਿੱਟੀ ਦੀ ਸੇਵਾ, ਬੜੇ ਇਲਾਕੇ ਦੇ ਲੋਕ ਸਾਰੇ ਲੱਗੇ ਹੋਏ ਆ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਦੇਸ਼ ਵਿਦੇਸ਼ਾਂ ਦੇ ਵਿੱਚੋਂ ਵੀ ਜਿਹੜੇ ਮੰਨ ਕੇ ਚੱਲ ਸੇਵਾਦਾਰ ਨੇ ਬੜੀ ਸੇਵਾ ਭੇਜ ਰਹੇ ਨੇ, ਪਰ ਜ਼ਿਆਦਾਤਰ ਲੋੜ ਮੈਂ ਸਮਝਦਾ ਵੀ ਲੋੜ ਹੈ ਸੇਵਾਦਾਰਾਂ ਦੀ, ਜਿਹੜੇ ਹੱਥੀਂ ਮਿਹਨਤ ਵਾਲੇ ਹਨਾ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਵੀ ਤਕਰੀਬਨ ਤਕਰੀਬਨ ਪਿਛਲੇ ਇੱਕ ਮਹੀਨੇ ਤੋਂ ਲੈ ਕੇ ਜਦੋਂ ਮੰਨ ਲਾ ਵੀ ਆਪਾਂ ਜਿਹੜਾ ਇੱਕ ਮਹੀਨਾ ਟੱਪ ਜਾਣਾ ਹੈ, ਪਾਣੀ ਥੱਲੇ ਉਤਰ ਜਾਣਾ ਹੈ, ਹਾਲਾਤ ਠੀਕ ਹੋ ਜਾਣੇ ਹੈ, ਉਦੋਂ ਜ਼ਿਆਦਾਤਰ ਸੇਵਾਦਾਰਾਂ ਦੀ ਮੰਨ ਕੇ ਚੱਲ ਮੈਂ ਸਮਝਦਾ ਵੀ ਲੋੜ ਹੈ, ਕਿਉਂਕਿ ਜਿਹੜੇ ਘਰ ਘਰੋਂ ਬੇਘਰ ਹੋ ਗਏ, ਸਮਾਨ ਚੱਕ ਕੇ ਦੂਰ ਦਰਾਡੇ ਚਲੇ ਗਏ, ਉਹਨਾਂ ਨੂੰ ਉਹਦਾ ਮੁੜ ਵਸੇਬਾ ਕਰਵਾਉਣ ਵਾਸਤੇ ਤੇ ਉਹ ਮੰਨ ਲਓ ਵੀ ਜ਼ਿਆਦਾਤਰ ਸੇਵਾਦਾਰਾਂ ਦੀ ਲੋੜ ਪੈਣੀ ਹੈ। ਤੇ ਇੰਨੀਆਂ ਬੇਨਤੀਆਂ ਕਰਦੇ ਖਿਮਾ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।